ਰੋਕਣੀ ਆਪਾਂ ਬਣਾ ਦੇ ਬਸ। ਸਤਿ ਸ਼੍ਰੀ ਅਕਾਲ ਜੀ, ਮੈਂ bittusinghchahal B S motor Barnala ਤੋਂ। ਕੀ ਹਾਲ ਚਾਲ ਨੇ, ਠੀਕ ਹੋ ਜੀ? ਬਈ ਮਿੱਤਰੋ, ਜ਼ਿੰਦਗੀ ਦਾ ਇੱਕ ਅਸੂਲ ਆਪਣਾ, ਆਪਾਂ ਕਦੇ ਕਿਸੇ ਬੰਦੇ ਨੂੰ ਗਲਤ ਗਾਈਡ ਨਹੀਂ ਕੀਤਾ। ਕਸਟਮਰ ਨੂੰ ਹਮੇਸ਼ਾ ਸਹੀ ਸਲਾਹ ਦਈਦੀ ਹੈ ਤੇ ਜਿਹੜਾ ਬੰਦਾ ਆਪਣੇ ਕੋਲੇ ਪਹੁੰਚ ਗਿਆ, ਜਿੰਨਾ ਵੀ ਉਹਦਾ ਫਾਇਦਾ ਅਸੀਂ ਆਪ ਖੁਦ ਕਰ ਸਕਦੇ ਹਾਂ ਉਨਾ ਅਸੀਂ ਕਰਕੇ ਦੇਣਾ। ਉਹ ਕਸਟਮਰ ਦੀ ਨੌਲੇਜ 'ਚ ਹੁੰਦਾ ਨਹੀਂ, ਪਰ ਕਰਕੇ ਦਿੰਦੇ ਆ ਫੇਰ ਵੀ, ਵੀ ਬੰਦੇ ਯਾਦ ਕਰਨ ਯਾਰ ਵੀ ਕਿਸੇ ਬੰਦਿਆਂ ਨਾਲ ਆਪਣਾ ਵਾਹ ਪਿਆ ਸੀਗਾ। ਆਹ ਡਿਜ਼ਾਇਰ ਗੱਡੀ ਆ, ਸਾਰੀ ਗੱਡੀ ਆਲ ਬਾਡੀ ਓਰੀਜਨਲ ਕਲਰ ਦੀ ਸੀਗੀ। ਤੇ ਅਗਲੀ ਗੱਲ ਇੱਕ ਮੈਂ ਤੁਹਾਨੂੰ ਹੋਰ ਕਹਿ ਦੇਵਾਂ, ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਵੀ ਕਦੇ ਵੀ ਕਿਸੇ ਦਾ ਮੰਗਵਾਂ ਸਾਧਨ ਨਾ ਲੈ ਕੇ ਜਾਵੋ, ਜੇ ਸਰਦਾ ਤਾਂ ਸਾਰੋ। ਐਮਰਜੈਂਸੀ ਦੇ ਵਿੱਚ ਜ਼ਰੂਰ ਇਹ ਚੀਜ਼ਾਂ ਲੈਣ ਦੇਣ ਵਾਸਤੇ ਬਣੀਆਂ ਨੇ, ਪਰ ਜੇ ਸਰਦਾ ਗਾ ਤਾਂ ਸਾਰੋ, ਕਦੇ ਕਿਸੇ ਦੀ ਚੀਜ਼ ਮੰਗਵੀਂ ਨਾ ਲੈ ਕੇ ਜਾਵੋ। ਜੇ ਲੈ ਕੇ ਜਾਂਦੇ ਹੋ ਤਾਂ ਕੇਅਰ ਕਰੋ ਬਾਈ ਉਹ ਚੀਜ਼ ਦੀ। ਇਹ ਵੀ ਕੋਈ ਭਰਾ ਇਦਾਂ ਹੀ ਗੱਡੀ ਕਿਸੇ ਦੀ ਮੰਗਵੀਂ ਲੈ ਗਿਆ ਸੀਗਾ ਤੇ ਬਾਈ ਚਾਂਸ ਕੋਈ ਇਹਦੇ ਨਾਲ ਥੋੜਾ ਬਹੁਤਾ ਹੈਪਨ ਹੋ ਗਿਆ ਗੱਡੀ ਦੇ ਨਾਲ, ਤੇ ਉਹ ਕੰਮ ਕਰਵਾ ਕੇ ਦੇ ਰਿਹਾ, ਉਹ ਉਹਦੇ ਵੈਰੀ ਗੁੱਡ ਆ ਉਹ ਬੰਦੇ ਵਾਸਤੇ। ਉਹ ਕਹਿੰਦਾ ਵੀ ਸਿਰਾ ਕੰਮ ਕਰਾ ਕੇ ਦਊਂਗਾ ਵੀ, ਪਰ ਜੋ ਹੋ ਗਿਆ ਤੇ ਇਹ ਤਾਂ ਕੋਈ ਟਾਲ ਹੀ ਨਹੀਂ ਸਕਦਾ, ਕਿਸੇ ਦਾ ਵੀ ਹੋ ਸਕਦਾ ਗਾ। ਇਹ ਗੱਡੀ ਆਲ ਬਾਡੀ ਓਰੀਜਨਲ ਕਲਰ ਦੀ ਸੀ ਤੇ ਇਹਦਾ ਫੈਂਡਰ ਵੀ ਡੈਮੇਜ ਹੋ ਗਿਆ ਸੀ। ਆਹ ਪਹਿਲੇ ਦਿਨ ਜਦੋਂ ਕਸਟਮਰ ਦੇ ਨਾਲ ਡੀਲ ਹੋਈ ਆ ਸਾਡੀ, ਉਹਨੂੰ ਇਹ ਕਿਹਾ ਸੀ ਵੀ ਫੈਂਡਰ ਚੇਂਜ ਕਰਨਾ ਪਊਗਾ, ਪਰ ਫੈਂਡਰ ਸੀਲਡ ਦੇਖ ਕੇ ਵੀ ਫੈਂਡਰ ਦਾ ਕੱਲਾ ਕੱਲਾ ਨਟ ਸੀਲਡ ਆ, ਆਹ ਨਟ ਵੀ ਸੀਲਡ ਆ, ਆਹ ਨਟ ਸੀਲਡ ਆ, ਥੱਲਿਓਂ ਜਿਹੜੀ ਕੰਪਨੀ ਦੀ ਸੀਲ ਬਣਾਈ ਹੁੰਦੀ ਆ ਵੀ ਉਹ ਯਾਰ ਬਿਲਕੁਲ ਸਹੀ ਪਈ ਆ। ਵੀ ਆਪਾਂ ਆਪ ਖੁਦ ਥੋੜੀ ਜਿਹੀ ਮਿਹਨਤ ਵੱਧ ਕਰ ਲਓ ਵੀ ਇਹਨਾਂ ਨੂੰ ਫੈਂਡਰ ਉਹੀ ਤਿਆਰ ਕਰਕੇ ਦੇਵੋ। ਆਹ ਦੇਖੋ, ਮੈਂ ਤੁਹਾਨੂੰ ਫੈਂਡਰ ਦਿਖਾਉਣਾ, ਆਹ ਫੈਂਡਰ ਵੀ ਮੇਰੇ ਕੋਲੇ ਪਿਆ ਗਾ। ਮੈਂ ਫੈਂਡਰ ਨਵਾਂ ਨਹੀਂ ਪਾਇਆ, ਪਰ ਗੱਡੀ ਦੀ ਓਰੀਜਨਲ ਕੰਪਨੀ ਕੁਆਲਿਟੀ ਬਚਾਉਣ ਦੇ ਲਈ ਮਿਹਨਤ ਕੀਤੀ ਹੈ ਇਹਦੇ ਤੇ। ਆਹ ਜਿਹੜੀਆਂ ਵਿੰਡੋਆਂ ਨੇ ਇਹਨਾਂ ਦੇ ਉੱਪਰ ਸਕ੍ਰੈਚ ਲੱਗ ਗਏ ਸੀਗੇ। ਜਿੰਨੀਆਂ ਜਿੰਨੀਆਂ ਤੁਸੀਂ ਦੇਖੀਆਂ ਆਪਾਂ ਉਨੀਆਂ ਉਨੀਆਂ ਪੇਂਟ ਕਰਨੀਆਂ ਨੇ। ਇਹ ਨੀਚੇ ਇਹਦੇ ਬਰੀਕ ਸਕ੍ਰੈਚ ਲੱਗਿਆ ਸੀ, ਜਿਹਦੇ ਉੱਤੇ ਆਪਾਂ ਟੱਕ ਪੱਟੀ ਚੈੱਕ ਕੀਤੀ ਆ। ਤੇ ਸਾਰਾ ਕੰਮ ਬਾਈ ਨੂੰ ਪੂਰਾ ਬੰਬ ਕਰਕੇ ਦੇਣਾ, ਪੂਰੀ ਤਸੱਲੀ ਦੇ ਨਾਲ ਗੱਡੀ ਫੜੀ ਆ ਯਾਰ। ਮੈਂ ਕਿਹਾ ਜ਼ੀਰੋ ਜੱਜਮੈਂਟ ਵਾਲਾ ਕੰਮ ਹੋਊਗਾ, ਦੁਬਾਰਾ ਹੀ ਗੱਡੀ ਤੁਹਾਡੀ ਫੇਰ ਉਦਾਂ ਹੀ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜੀ ਹੋਊਗੀ। ਬਹੁਤ ਉਹ ਬੰਦਾ ਟੈਨਸ਼ਨ 'ਚ ਹੋ ਜਾਂਦਾ ਨਾ ਯਾਰ ਵੀ ਮੈਂ ਥੋੜੇ ਦਿਨ ਹੋਰ ਵੀ ਗੱਲ ਆ, ਇਹਨਾਂ ਨੇ ਥੋੜੇ ਦਿਨ ਪਹਿਲਾਂ ਗੱਡੀ ਇਹ ਪਰਚੇਜ਼ ਕੀਤੀ ਸੀ, ਲਈ ਸੀਗੀ, ਉਹਨਾਂ ਦਾ ਤਾਂ ਚਾਅ ਨਹੀਂ ਸੀ ਅਜੇ ਪੂਰਾ ਹੋਇਆ ਵਿਚਾਰਿਆਂ ਦਾ, ਪਰ ਇਦਾਂ ਦਾ ਹੋ ਗਿਆ, ਚਲੋ ਕੋਈ ਗੱਲ ਨਹੀਂ, ਕੁਦਰਤੀ ਗੱਲ ਹੈਗੀ। ਤੇ ਪਰ ਜਿਹੜੇ ਬੰਦੇ ਨੇ ਕੰਮ ਕਰਵਾ ਕੇ ਦੇਣਾ ਉਹ ਵੀ ਕਹਿੰਦਾ ਯਾਰ ਕੋਈ ਦਿੱਕਤ ਨਹੀਂ, ਸਿਰਾ ਕਰਕੇ ਦਿਓ।
ਉਹ ਚੀਜ਼ ਆ ਵੀ ਕੰਪਨੀ ਕੁਆਲਿਟੀ ਬਚਾਉਣ ਦੇ ਵੱਲ ਸਾਡਾ ਪੂਰਾ ਫੁੱਲ ਧਿਆਨ ਹੁੰਦਾਗਾ ਵੀ ਸਾਡੇ ਕੰਮ ਦੇ ਵਿੱਚ ਸਾਡੀ ਮਿਹਨਤ ਜਿੰਨੀ ਮਰਜ਼ੀ ਆ ਜੇ, ਕੋਈ ਦਿੱਕਤ ਨਹੀਂ, ਦੋ ਦਿਨ ਵੱਧ ਲੱਗ ਜਾਣਗੇ, ਪਰ ਕੰਪਨੀ ਕੁਆਲਿਟੀ ਸਾਡੇ ਲਈ ਪਹਿਲ ਦੇ ਆਧਾਰ ਤੇ ਆ। ਬਹੁਤੇ ਬੰਦੇ ਇਹ ਚੀਜ਼ਾਂ ਨੋਟ ਨਹੀਂ ਕਰਦੇ ਵੀ ਕੰਪਨੀ ਕੁਆਲਿਟੀ ਕੀ ਬਚਾਉਣੀ ਆ, ਆਪਾਂ ਕੀ ਲੈਣਾ ਯਾਰ। ਮੈਨੂੰ ਕੀ ਸੀ, ਆ ਫੈਂਡਰ ਸੀਗਾ, ਮੈਂ ਨਵਾਂ ਪਾ ਕੇ ਤੇ ਕੰਮ ਨਿਬੇੜ ਦੇਣਾ ਸੀਗਾ, ਪਰ ਇਹਦੀ ਡੈਂਟਿੰਗ ਕਰਵਾਈ ਆ ਦੁਬਾਰਾ ਤੇ ਫਿਰ ਉਹਦੇ ਉੱਤੇ ਪੱਟੀ ਵਗੈਰਾ ਭਰੀ ਆ ਵੀ ਚਲੋ ਯਾਰ ਬਾਹਰੋਂ ਦਾ ਪੇਂਟ ਹੋ ਕੇ ਉਹਨੇ ਉਦਾਂ ਦਾ ਬਣ ਹੀ ਜਾਣਾ, ਪਰ ਜਿਹੜੇ ਅੰਦਰ ਸੀਲਡ ਨਟ ਨੇਗੇ ਜਾਂ ਕੰਪਨੀ ਦੀ ਸੀਲ ਇਹਦੇ ਥੱਲੇ ਲੱਗੀ ਹੋਈ ਆ ਜਾਂ ਅੰਦਰੋਂ ਫੈਂਡਰ ਸੀਲਡ ਆ, ਇਹ ਚੀਜ਼ਾਂ ਦਾ ਕੋਈ ਮੁੱਲ ਥੋੜੀ ਆ ਯਾਰ। ਜਿਹੜੇ ਬੰਦਿਆਂ ਨੂੰ ਪਤਾ ਨਾ ਇਹਨਾਂ ਚੀਜ਼ਾਂ ਦੇ ਮੁੱਲ ਦਾ, ਉਹ ਬੰਦੇ ਇਹ ਚੀਜ਼ ਨੂੰ ਸਮਝਦੇ ਆ, ਤੇ ਉਹ ਨਹੀਂ ਜਣਾ ਖਣਾ ਨਹੀਂ ਇਹ ਚੀਜ਼ ਨੂੰ ਸਮਝ ਸਕਦਾ ਵੀ ਇਹ ਕੀ ਚੀਜ਼ ਆ। ਤੇ ਕਸਟਮਰ ਨੂੰ ਵੀ ਵਿਚਾਰੇ ਨੂੰ ਇਹ ਚੀਜ਼ ਦੀ ਜ਼ਿਆਦਾ ਨੌਲੇਜ ਨਹੀਂ ਹੁੰਦੀ, ਆਪਾਂ ਨੂੰ ਤਾਂ ਪਤਾ ਇਹਨਾਂ ਚੀਜ਼ਾਂ ਦਾ। ਇਸ ਕਰਕੇ ਜਦੋਂ ਕੋਈ ਬੰਦਾ ਆਪਣੇ ਕੋਲੇ ਕੰਮ ਤੇ ਪਹੁੰਚਦਾ, ਤੁਹਾਡੇ ਕੋਲੇ ਕਿਸੇ ਕੋਲੇ ਵੀ ਕੰਮ ਤੇ ਪਹੁੰਚਦਾ, ਜ਼ਰੂਰ ਯਾਰ ਜਿੰਨਾ ਕਸਟਮਰ ਦਾ ਹੁੰਦਾ ਵੱਧ ਤੋਂ ਵੱਧ ਫਾਇਦਾ ਕਰਕੇ ਦਿਆ ਕਰੋ ਤੇ ਅਸਲੀ ਚੀਜ਼ ਕੰਪਨੀ ਜਿਹੜੀ ਕੁਆਲਿਟੀ ਆ ਉਹਨੂੰ ਬਚਾਉਣ ਦੇ ਵਿੱਚ ਵਿਸ਼ਵਾਸ ਰੱਖੋ। ਬਾਕੀ ਕੋਈ ਦਿੱਕਤ ਨਹੀਂ। ਤੇ ਧੰਨਵਾਦ ਆ ਤੁਹਾਡਾ, ਬਹੁਤ ਪਿਆਰ ਦੇ ਰਹੇ ਹੋ ਤੁਸੀਂ, ਤੇ ਆਪਾਂ ਵੀ ਧੱਕ ਇਦਾਂ ਹੀ ਪਾ ਕੇ ਰੱਖਣੀ ਆ। ਜਿਉਂਦੇ ਰਹੋ।